ਠੀਕ ਹੈ ਜੀ।
ਮੈਂ ਤਲਿਆਰੇ ਦਾ ਕਰਦੀ ਆ।
ਠੀਕ ਆ, ਲਿਆ ਭਰਾ ਮੋੜ ਲਿਆ। ਲਓ ਜੀ।
ਪੂਰੀ ਫੁੱਲ ਪਲੀ ਵੀ ਆ।
ਠੀਕ ਹੈ।
ਛੋਟੀ ਮੰਨ ਕੇ ਨਾ ਵੀ ਛੋਟੀ ਨਹੀਂ, ਵੱਡੀ ਪੂਰੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਠਿੰਡਾ। ਬਾਈ ਕੋਲ ਇੱਕ ਤਾਜ਼ੀ ਸੂਈ ਮੱਝ ਤੇ ਦੋ ਹੈਗੀਆਂ ਤੋਕੜ ਗੱਭਣਾਂ ਤੇ ਇੱਕ ਹੈਗੀ ਕੱਟੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਦਰਸ਼ਨ ਖਾਂ ਜੀ।
ਪਿੰਡ?
ਘੰਡਾ ਬੰਨਾ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਮੱਝ ਦੀ ਜਾਣਕਾਰੀ ਵੀਰ ਦੱਸੋ ਜੀ।
ਮੱਝ ਵੀਰੇ ਦੂਜੇ ਸੂਏ ਸੂੰਦੀ ਝੋਟੀ ਇਹ।
ਹਾਂਜੀ।
5 ਮਹੀਨੇ ਗੱਭਣ ਆ।
ਠੀਕ ਆ।
ਦੁੱਧੋਂ ਮੰਨ ਲਓ 3 ਕਿਲੋ ਦੁੱਧ ਹੀ ਆ, ਦੁੱਧ ਡਰਾਈ ਆ।
ਠੀਕ ਆ।
ਉਹ ਟਾਈਮ ਬਸ।
ਦੋਨਾਂ ਮਿਲਾ 3 ਕਿਲੋ।
ਹਾਂ, ਬਸ ਤਾਂ ਮੰਨ ਲੈ ਸਾਣੀ ਦਿਖਾਉਂਦੀ ਆ।
ਬਸ ਠੀਕ ਆ, ਗੱਲ ਸਹੀ ਆ।
ਐਵੇਂ ਗੱਪ ਜਾਂ ਨਹੀਂ ਮਾਰਦੇ ਆਪਾਂ, ਇੱਥੇ ਬੰਦਾ ਆਵੇ ਆਪਣੇ ਕੋਲੇ ਕਿ ਨਹੀਂ।
ਹਾਂ।
ਹਲੇ ਆਪਣੇ ਕੋਲੇ ਆਈ ਸੀ।
ਤੇ 5 ਮਹੀਨੇ ਦੀ ਪੂਰੀ ਗੱਭਣ ਆ?
ਹਾਂ।
ਕਿ ਛੇਵਾਂ ਲੱਗ ਗਿਆ?
ਨਾ ਨਾ, ਪੰਜ ਪੂਰੇ ਸਹੀ, ਪੰਜ ਗੱਭਣ ਆ।
ਬਸ ਛੇਵਾਂ ਲੱਗਣ ਵਾਲਾ।
ਹਾਂ, ਚੜ੍ਹਦੇ ਚੇਤ ਸੂੰਦੀ ਆ।
ਠੀਕ ਆ।
ਇੱਕ ਚੇਤ ਨੂੰ ਸੁਣ।
ਤੋਰ ਦੋ ਭਰਾ। ਲੋ ਭਰਾ ਝੋਟੀ, ਕੱਦ ਬੈੱਡ ਚੰਗਾ, ਪਿੱਠ ਪੂੜਾ ਤੇ ਲੋ ਜੀ ਚੈੱਕ ਕਰ ਸਕਦੇ ਹੋ। ਲੋ ਜੀ, ਤੋਰਾ ਤਾਰਾ ਬਾਈ ਦੀ ਚੈੱਕ ਕਰਵਾਈ ਵੀ ਆ, ਤੁਸੀਂ ਭਰਾ ਚੈੱਕ ਕਰਵਾ ਲਿਜਾ ਸਕਦੇ ਹੋ।
ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ ਇੱਥੇ।
ਠੀਕ ਹੈ ਜੀ।
ਮੈਂ ਤਲਿਆਰੇ ਦਾ ਕਰਦੀ ਆ।
ਠੀਕ ਆ, ਲਿਆ ਭਰਾ ਮੋੜ ਲਿਆ। ਲਓ ਜੀ।
ਪੂਰੀ ਫੁੱਲ ਪਲੀ ਵੀ ਆ।
ਠੀਕ ਹੈ।
ਛੋਟੀ ਮੰਨ ਕੇ ਨਾ ਵੀ ਛੋਟੀ ਨਹੀਂ, ਵੱਡੀ ਪੂਰੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ।
ਥਣ ਦਿਖਾ ਦੇ ਡਾਕਟਰ ਪੂਰੇ ਝੋਟੀ ਦੇ ਥਣ।
ਠੀਕ ਹੈ ਜੀ, ਠੀਕ। ਲਓ ਜੀ।
ਕੈਮਰੇ ਤੋਂ ਮਾੜੀ ਉਹ ਕਰਦੀ ਆ।
ਹੂੰ ਹੂੰ ਕੋਈ ਗੱਲ ਨਹੀਂ।
ਸਰ ਕੋ।
ਦਰਸ਼ਨ ਬਾਈ, ਰੇਟ ਇਹਦਾ ਯਾਰ ਜਾਇਜ਼ ਆ।
ਰੇਟ ਵੀਰੇ 2 ਘੱਟ 80 ਦੇ ਦਾਂਗੇ ਬਸ।
2 ਘੱਟ 80 ਦੀ।
ਹਾਂ, ਰੇਟ ਕਰਾਉਣਾ 80 ਕਰਾ ਲੇ, 85 ਕਰਾ ਲੇ ਬੰਦਾ।
78,000 ਦੀ ਹੈ।
ਹਾਂਜੀ।
ਠੀਕ ਆ। ਲੋ ਭਰਾ ਰੇਟ ਹੈਗਾ, ਬਾਈ ਕਹਿੰਦਾ 78,000 ਦੀ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰਾ ਲਓ। ਠੀਕ ਆ ਜੀ। ਹਾਂਜੀ ਬਾਈ, 2 ਨੰਬਰ ਦਾ ਦੱਸੋ ਜੀ।
ਇਹ 5 ਮਹੀਨੇ ਗੱਭਣ ਆ ਵੀਰੇ।
5 ਮਹੀਨੇ ਦੀ ਗੱਭਣ।
ਹਾਂ, ਇਹ ਵੀ ਦੁੱਧੋਂ ਵਾਲਾ ਡਰਾਈ ਆ, ਬੱਚਾ ਚੁੰਘਾਉਂਦੀ, ਕੱਟੀ ਇਹਦੇ ਮਗਰ।
ਠੀਕ ਆ।
ਦਿਖਾ ਦੇ।
ਇਹਦੇ ਮਗਰ ਕੱਟੀ ਹੈ।
ਹਾਂ।
ਚੈੱਕ ਕਰ ਸਕਦੇ ਹੋ।
ਥਣਾਂ ਦੀ ਸਾਫ ਆ ਬਿਲਕੁਲ, ਆਪਣੀ ਗਾਰੰਟੀ ਹੈ ਜਮਾ।
ਆ ਮਗਰ ਕੱਟੀ ਹੈ।
ਆਹ ਕੱਟੀ ਇਹਦੀ।
ਠੀਕ ਆ।
ਇਹ ਜੋੜੇ ਦਾ ਰੇਟ ਕਰਾਂਗੇ ਵੀਰੇ?
ਇਹ ਜੋੜੇ ਦਾ ਰੇਟ ਹੀ ਕਰਾਂਗੇ ਬਸ ਆਪਾਂ।
ਕੀ ਰੇਟ ਕਰਦਾ ਜੋੜੇ ਦਾ?
ਇਹ ਰੋਡ 76 ਦਾ ਦੇ ਦਾਂਗੇ ਬਸ।
76,000 ਦਾ।
ਬਸ ਦੇਣਾ ਹੀ ਆ ਨਾ, ਹਾਂ ਨਹੀਂ ਆ, ਕੋਈ ਉਹ ਨਾ ਕਰੇ ਵੀ ਆਪਾਂ ਨੂੰ 70 ਦਾ ਦੇ ਦੂ ਜਾਂ 75 ਦਾ ਆਪਾਂ ਦੇਣਾ, ਬਸ ਇਹਨੇ ਲੈਣੀ ਹੈ ਇਹਦੀ।
ਵਿੱਚ ਹੀ ਨਾਲ ਕੱਟੀ ਆ?
ਹਾਂ, ਨਾਲ ਹੀ ਕੱਟੀ ਹੈ।
ਜੇ ਕੱਟੀ ਮੰਨ ਕੇ ਚੱਲ ਕੱਲੀ, ਜੇ ਕੱਟੀ ਕਿੰਨੇ ਦੀ?
ਕੱਲੀ ਕੱਟੀ 22,000 ਦੀ।
ਕੱਲੀ ਕੱਟੀ 22,000 ਦੀ। ਠੀਕ ਠੀਕ ਆ, ਤੋਰ ਦੋ ਭਰਾ।
ਹਾਂਜੀ, ਕੋਈ ਲੈਣੀ ਚਾਹੁੰਦਾ ਤਾਂ।
ਲਓ ਭਰਾ, ਕੱਟੀ ਹੈਗੀ ਕੱਲੀ 22,000 ਦੀ। ਕੱਟੀ ਵੀ ਬਹੁਤ ਸੋਹਣੀ ਆ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦੇ।
ਕੱਟੀ ਨਾਲ ਮੈਂ ਨਾ ਬਾਹਲਾ ਕਰਦੀ ਕੱਟੀ ਤਾਂ ਕਰਕੇ।
ਓਕੇ,
ਕੱਟੀ ਬਥੇਰੇ ਬੰਦੇ ਮੰਗਦੇ ਆ।
ਠੀਕ ਆ। ਲਓ ਜੀ, ਇਹ ਵੀ 5 ਮਹੀਨੇ ਦੀ ਗੱਭਣ ਆ ਜੀ।
ਹਾਂ,
ਠੀਕ ਆ। ਲਓ ਜੀ, ਕੱਦ ਬੈਠ ਸਿੰਗੀ ਸੁੰਗੀ ਬਹੁਤ ਸੋਹਣੀ ਆ ਝੋਟੀ, ਜੇ ਕਿਸੇ ਨੇ ਪਾਲਣਾ ਭਰਾ ਬਹੁਤ ਸੋਹਣੀ। ਠੀਕ ਹੈ ਜੀ। ਲਓ ਜੀ,
ਕੱਟੀ ਵੀ ਦਿਖਾ ਦੇ ਡਾਕਟਰ, ਕੈਮਰਾ ਮਾਰ ਕੱਟੀ ਤੇ।
ਠੀਕ ਹੈ ਜੀ, ਮਾਰ ਦੇ ਮਾਰ ਕੈਮਰਾ ਮਾਰ ਦਿੰਦੇ। ਲਓ ਭਰਾ, ਚੈੱਕ ਕਰ ਸਕਦੇ ਹੋ, ਕੱਟੀ ਬਹੁਤ ਸੋਹਣੀ ਹੈ, ਸਿੰਗੀ ਸੁੰਗੀ ਮੋੜਨ ਲੱਗ ਗਈ। ਪਿੱਠ ਪੂੜਾ ਇਹਦੇ 'ਚ ਵੀ ਚੈੱਕ ਕਰ ਸਕਦੇ ਹੋ। ਲਓ ਜੀ ਬਈ ਯਾਰ, ਕੱਟੀ ਵੀ ਤੋਰੀ ਦੇ ਮਾੜੀ ਜੀ, ਦਿਖਾ ਦਾਂਗੇ ਕਿਉਂਕਿ ਹਾਂ ਦੇਖ ਹੀ ਰਿਹਾ ਥਣ।
ਹਾਂ, ਬੱਚਾ ਬੜਾ ਚੰਗਾ ਗਾ। ਐ ਯਾਰ 30-30 ਹਜ਼ਾਰ ਮੰਗੀ ਜਾਂਦੇ, ਪਤਾ ਚੱਲ ਨਾਲ ਹੀ ਮੈਂ ਇਹਦੇ ਚੱਲ ਪਾਲ ਲੂ ਕੋਈ ਬੰਦਾ ਹਨਾ।
ਹਾਂਜੀ ਹਾਂਜੀ। ਕਿੰਨੇ ਟਾਈਮ ਦੀ ਹੋਈ ਵੀਰੇ ਇਹ ਕੱਟੀ?
ਹੈਗੀ ਆ 7 ਕੁ ਮਹੀਨੇ ਦੀ ਵੀਰੇ।
7 ਕੁ ਮਹੀਨੇ ਦੀ ਕੱਟੀ ਵੀਰਾ। ਲਓ ਸਿੰਗੀ ਸੁੰਗੀ ਮੋੜ ਰਿਹਾ।
ਹਾਂ, ਬੱਚਾ ਚੁੰਗਦਾ ਜਮਾ ਬੱਚਾ, ਮੈਂ ਸਾਨੂੰ ਲੈ ਮੈਂ ਤਾਂ ਦੂਰ ਨਹੀਂ ਹੁੰਦੀ।
ਠੀਕ ਆ, ਠੀਕ ਆ, ਠੀਕ ਆ। ਲੈ ਚਲੋ ਉਧਰ, ਲੈ ਚੱਲ, ਲੈ ਚੱਲ ਉਧਰ ਲਓ ਜੀ,
ਆਇਆ ਲੈ, ਕੋਈ ਇਹੋ ਜਿਹੀ ਗੱਲ ਨਹੀਂ ਆਪਾਂ ਨੂੰ।
ਠੀਕ ਆ, ਓਕੇ ਓਕੇ, ਠੀਕ ਠੀਕ ਆ।
ਐਸੇ ਮੈਂ ਦਾ ਬੱਚਾ ਹੈ। ਥਣਾ ਚਾਰ ਹੀ ਥਣਾ।
ਉਧਰ ਹੀ ਬੰਦ ਵੀਰੇ, ਉਧਰ ਹੀ ਬੰਦ ਵੀਰੇ, ਮਾਰੇ ਨਾ ਫਿਰ ਇਹ।
ਹਾਂ, ਇੱਕੋ ਤਾਜੀ ਸੂਈ ਝੋਟੀ ਵੀ ਦਿਖਾ।
ਉਹ ਵੀ ਦਿਖਾਉਣੇ ਜੀ, ਦਿਖਾਉਣੇ। ਲੈ ਇਹਨੂੰ ਲੈ ਚਲੋ ਉਧਰ ਹੀ। ਲਓ ਜੀ, ਚੈੱਕ ਕਰ ਸਕਦੇ ਜੀ। ਰੇਟ ਬਾਈ ਜੀ ਨੇ ਦਾ ਦੱਸਤਾ ਦੋ ਦਾ। ਠੀਕ ਹੈ ਜੀ। ਹਾਂਜੀ ਵੀ 3 ਨੰਬਰ ਝੋਟੀ ਦੇ ਦੱਸੋ।
ਆਹ ਪਹਿਲਣ ਝੋਟੀ ਆ ਵੀਰੇ।
ਪਹਿਲਣ ਝੋਟੀ, ਬੱਚਾ ਵੀਰੇ ਕੀ ਹੈ ਇਹਦੇ ਮਗਰ?
ਹਾਂਜੀ, ਮਗਰ ਕੱਟਾ ਦੇ ਇਹਨੂੰ 4-5ਵਾਂ ਦਿਨ ਆ ਸੂਈ ਨੂੰ।
4-5 ਦਿਨ ਹੋ ਗਏ ਸੂਈ ਨੂੰ।
ਹਾਂ,
ਤੇ ਰੇਟ ਭਰਾ ਪਹਿਲੀ ਇਹਦਾ ਵੀ ਦੱਸ ਦਿਓ।
ਰੇਟ ਇਹ ਬਸ ਇਹਦਾ 75,000 ਲੈਣੇ ਆ ਬਸ। ਤੋੜ ਕੇ ਦਿਖਾਉਣਾ ਕੋਈ ਥੱਲੇ ਸਫਾਈ ਬਥੇਰੀ, ਕੋਈ ਥਾਂ ਤੇ ਨਹੀਂ ਕੋਈ ਫਰਕ, ਭਾਰੂ ਵਰਗੀ ਸੀਲ ਠੰਡੀ ਫੁੱਲ।
ਇਹਦਾ 75,000। ਠੀਕ ਆ।
ਆ ਬੱਚਾ
ਕਿੰਨਾ ਲੈਣਾ ਇਹਦਾ?
ਮੈਂ 75,000 ਰੁਪਏ ਲੈਣਾ ਹੀ ਇਹਦਾ।
76 75 75 75,000 ਦਾ ਕਹਿੰਦੇ।
75 75 ਹੀ। ਹਾਂ, ਕੋਈ ਮੁੱਲ ਨਹੀਂ ਆਪਾਂ 80 85 ਵਾਲਾ ਕਰਿਆ।
ਤੇ ਦੁੱਧ ਕਿੰਨਾ ਵੀਰੇ?
ਦੁੱਧ ਵੀ ਹਲੇ ਬੋਲੇ ਜੋ ਸਾਫ ਹੋਈ ਆ, 5-6 ਕਿਲੋ ਹੈਗਾ।
5-6 ਲੀਟਰ ਦੁੱਧ ਆ ਭਰਾ, ਪਹਿਲਾਂ ਸੂਈ ਆ।
ਐਵੇਂ ਗੱਪ ਮਾਰਨ ਨੂੰ ਕਦੀ 8 ਕਿਲੋ ਹਨ, 10 ਕਿਲੋ, ਝੂਠ ਨਹੀਂ।
ਹਾਂ, ਲਓ ਜੀ, ਰੇਟ ਬਿਲਕੁਲ ਬਾਈ ਦੇ ਜਾਇਜ਼ ਆ। ਠੀਕ ਹੈ ਨਾ,
ਉਹ ਵੀ ਦੇ ਦਾਂਗੇ ਪਾਲਣ ਵਾਲੇ ਬੰਦੇ ਨੂੰ ਮੈਂ ਜੇ ਕੋਈ ਹੋਇਆ।
ਬਸ ਉਹ ਵੀ ਵਿਖਾ ਦਿਓ, ਕੋਈ ਗੱਲ ਨਹੀਂ, ਵਿਖਾ ਦਿਓ ਵੀਰੇ। ਲਓ ਜੀ, ਨੰਬਰ ਮੁਤਾਬਕ ਬਾਈ ਨੂੰ ਪੁੱਛ ਸਕਦੇ ਹੋ ਭਰਾ। ਇਹ ਤਾਜੀ ਸੂਈ ਵੀ ਆ ਤੇ ਬੱਚਾ ਹੈਗਾ ਮਗਰੇ ਦੇ ਕੱਟਾ, ਝੋਟੀ ਆ ਵੀ। ਠੀਕ ਹੈ ਨਾ।
ਆ ਵੀ ਦੇ ਦਾਂਗੇ ਜੇ ਕੋਈ ਬੰਦਾ ਪਾਲਣ ਵਾਲਾ ਬਾਈ।
ਇਹ ਕੀ ਗੱਲਬਾਤ ਆ ਬਾਈ?
ਇਹਦਾ 27 ਤਰੀਕ ਦਾ ਟੀਕਾ ਭਰਾਇਆ ਬਾਈ ਇਹਦੇ ਆਪਾਂ।
27 ਤਰੀਕ ਦਾ ਟੀਕਾ ਭਰਾਵਾ।
ਹਾਂ, ਦੁੱਧ ਦੇ ਥੱਲੇ ਥੋੜਾ ਹੀ ਆ, ਮੰਨ ਲਾ ਐਵੇਂ ਦੇ ਦਾਂਗੇ ਜੇ ਕੋਈ ਪਾਲਣ ਵਾਲਾ ਹੋਵੇ ਬੰਦਾ।
ਠੀਕ ਆ। ਦੁੱਧ ਕਿੰਨਾ ਕੁ ਵੀਰੇ?
ਠੀਕ ਹੈ। ਹਾਂ, ਦੁੱਧ ਦੇ ਥੱਲੇ 3 3.5 ਕਿਲੋ ਹੀ ਬਸ। ਲੈ ਸੀਲ ਫੁੱਲ ਠੰਡੀ ਲੈ ਲੈ।
ਠੀਕ ਆ, ਠੀਕ ਆ, ਠੀਕ ਆ, ਠੀਕ। ਲਓ
ਲੈ।
ਲੋ, ਗਾਮਾ ਵਰਗੀ ਆ।
ਹਾਂ।
ਠੀਕ ਆ।
ਇਹਦਾ ਪਾਲਣ ਵਾਲੀ ਆ ਬਾਈ।
ਠੀਕ ਆ। ਇਹ ਰੇਟ ਕੀ ਹੈ ਜੀ?
ਇਹਦਾ ਬਸ 85,000 ਰੁਪਏ ਲੈਣੇ ਆ।
ਇਹਦਾ 85,000 ਭਰਾ ਬਾਈ ਕਹਿੰਦਾ ਲੈਣੀ ਆ। ਤੇ ਬਾਈ ਕੋਲ ਚਾਰ ਮੱਝਾਂ ਟੌਪ ਦੀਆਂ, ਜਿਹੜੀ ਵੀ ਫਿੱਟ ਆਉਂਦੀ ਆ ਤੁਸੀਂ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ।
ਬਸ।
ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ।
ਕਿਉਂ ਆਪਾਂ ਐਂ ਦਿੰਦੇ ਆ ਡਾਕਟਰ ਵੀ ਪਾਲਣ ਵਾਲਾ ਬੰਦਾ ਲੈ ਜੇ ਕੋਈ, ਵੱਢਣ ਵਾਲੇ ਨੂੰ ਦੇਣੀ ਮੈਂ, ਇਹਦੇ ਪੈਸੇ ਤਾਂ ਆਪਾਂ ਨੂੰ ਲਾਉਂਦੇ ਆ ਇਹਦੇ।
ਠੀਕ ਆ। ਓਕੇ, ਆਹ 27 ਤਰੀਕ ਨੂੰ ਭਰਾ ਵੀਰੇ, ਠੀਕ ਆ?
ਹਾਂ ਹਾਂ, 27 ਨੂੰ।
ਜਿਹੜੀ ਲੰਘ ਗਈ ਅੱਜ 18 ਹੋ ਗਈ।
ਹਾਂ।
ਠੀਕ ਆ। ਲਓ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.